ਅੱਛਾ ਜੀ, ਅੱਜ ਜ਼ਰਾ ਨੇੜੇ ਨੇੜੇ ਆ ਜਾਓ ਕਿ ਅੱਜ ਸਿੱਖ ਕਮਿਊਨਿਟੀ ਨੂੰ ਅਸੀਂ ਓਪਨ ਚੈਲੰਜ ਕਰਨ ਲੱਗੇ ਆਂ। ਸਾਰਿਆਂ ਸਿੱਖਾਂ ਨੂੰ ਚੈਲੰਜ ਹੈ ਕਿ ਆਪਣੀ ਬੋਹੜ ਦੇ ਬੂਟੇ ਪੱਟ ਲਵੋ, ਆਪਣੇ ਪਾਠੀਆਂ ਨੂੰ ਲੈ ਆਵੋ, ਆਪਣੇ ਪੰਥੀਆਂ ਨੂੰ ਲੈ ਆਵੋ, ਆਪਣੇ ਗੁਰੂਆਂ ਨੂੰ ਕੱਢ ਲਿਆਵੋ ਸਿਵਿਆਂ ਵਿੱਚੋਂ। ਲੇਕਿਨ ਤੁਹਾਨੂੰ ਅੱਜ ਅਸੀਂ ਓਪਨ ਚੈਲੰਜ ਕਰਨ ਲੱਗੇ ਆਂ ਕਿ ਖੁੱਲ੍ਹ ਕੇ ਆ ਜਾਓ, ਟੁਰ ਕੇ ਆ ਜਾਓ, ਰਲ ਕੇ ਆ ਜਾਓ। ਮੇਰਾ ਤੁਸੀਂ ਪੱਟ ਤੇ ਕੋਈ ਨਹੀਂ ਸਕੇ ਅੱਜ ਤੱਕ, ਇਹਦੇ ਅੱਗੇ ਵੀ ਤੁਸੀਂ ਮੇਰਾ ਜਵਾਬ ਦੇ ਤੇ ਕੋਈ ਨਹੀਂ ਸਕੇ, ਲੇਕਿਨ ਉਹਦੇ ਬਾਵਜੂਦ ਵੀ ਮੈਂ ਤੁਹਾਨੂੰ ਓਪਨ ਚੈਲੰਜ ਕਰਨ ਲੱਗਾ ਕਿ ਤੁਹਾਨੂੰ ਚੈਲੰਜ ਸਿੱਖ ਕਮਿਊਨਿਟੀ ਪੂਰੀ ਨੂੰ ਕਿ ਮੇਰੇ ਤੁਸੀਂ ਸਵਾਲਾਂ ਦੇ ਜਵਾਬ ਅੱਜ ਤੱਕ ਇਲਮੀ ਤੱਕ ਨਹੀਂ ਦੇ ਸਕੇ, ਕਿਉਂਕਿ ਤੁਹਾਡੇ ਕੋਲ ਇਲਮੀ ਗੱਲ ਹੈ ਹੀ ਕੋਈ ਨਹੀਂ। ਤੁਸੀਂ ਦਲੀਲੀ ਗੱਲ ਕਰਦੇ ਹੀ ਨਹੀਂ ਹੋ, ਤੁਸੀਂ ਸਿਰਫ ਬਕਵਾਸ ਤੋਂ ਇਲਾਵਾ ਕੁਝ ਵੀ ਨਹੀਂ ਕਰ ਸਕਦੇ। ਉਹੀ ਤੁਹਾਡੇ ਗੁਰੂਆਂ ਨੇ ਵੀ ਕੀਤਾ ਔਰ ਉਹੀ ਤੁਸੀਂ ਵੀ ਕਰ ਰਹੇ ਹੋ, ਉਹਨਾਂ ਦੇ ਨਕਸ਼ ਕਦਮਾਂ ਤੇ ਤੁਸੀਂ ਵੀ ਚੱਲ ਰਹੇ ਹੋ। ਅੱਛਾ ਜੀ, ਮੇਰਾ ਇਹ ਸਿੱਖਾਂ ਨੂੰ ਚੈਲੰਜ ਇਹ ਹੈ ਕਿ ਓਪਨ ਚੈਲੰਜ ਮੈਂ ਕਰਨ ਲੱਗਾ ਕਿ ਤੁਹਾਨੂੰ ਚੈਲੰਜ ਇਹ ਹੈ ਕਿ ਗੁਰੂ ਨਾਨਕ ਨੂੰ, ਯਾਨੀ ਕਿ ਜਿਹਨੂੰ ਤੁਸੀਂ ਆਪਣੇ ਨਾਲ ਜੋੜਦੇ ਹੋ, ਸਿੱਖੀ ਵਿੱਚ ਜੋੜਦੇ ਹੋ, ਜਿਹਨਾਂ ਨੂੰ ਤੁਸੀਂ ਸਿੱਖ ਕਹਿੰਦੇ ਹੋ, ਉਸ ਗੁਰੂ ਨੂੰ, ਗੁਰੂ ਨਾਨਕ ਨੂੰ ਸਿੱਖ ਸਾਬਤ ਕਰ ਦੇਵੋ। ਗੁਰ ਗ੍ਰੰਥ ਵਿੱਚੋਂ ਸਾਬਤ ਕਰੋ ਔਰ 10 ਗ੍ਰੰਥ ਵਿੱਚੋਂ ਸਾਬਤ ਕਰੋ, ਉਹਨੂੰ ਸਿੱਖ ਸਾਬਤ ਕਰਨਾ ਹੈ। ਇਹ ਹੁਣ ਤੁਹਾਡਾ ਕੰਮ ਬਣਦਾ ਹੈ। ਸਰਚਿੰਗ ਕੰਮ ਕਰਨਾ ਤੁਹਾਡਾ ਕੰਮ ਬਣਦਾ ਹੈ। ਕੀਤੀ ਤਾਂ ਤੁਸੀਂ ਕਦੀ ਨਹੀਂ, ਕਿਉਂਕਿ ਨੌਲੇਜ ਤੁਹਾਡੇ ਕੋਲ ਹੈ ਹੀ ਕੋਈ ਨਹੀਂ, ਇਲਮੀ ਗੱਲ ਤੁਹਾਡੇ ਕੋਲ ਹੋ ਹੀ ਨਹੀਂ ਸਕਦੀ। ਤੁਹਾਡੇ ਕੋਲ ਇਲਮ ਆ ਕਿੱਥੋਂ ਗਿਆ? ਤੁਸੀਂ ਜਾਹਿਲ, ਸਿਰੇ ਦੇ ਫੁੱਦੂ ਔਰ ਕਲੰਨ ਲੋਕ ਹੋ ਤੁਸੀਂ। ਕਿਉਂਕਿ ਇਹਦੀ ਅੱਗੇ ਜਿਤਨੀਆਂ ਵੀ ਮੈਂ ਦਲੀਲਾਂ ਦੇ ਚੁੱਕਿਆ, ਜਿਤਨੀਆਂ ਵੀ ਮੈਂ ਗੱਲਾਂ ਕਰ ਚੁੱਕਿਆ, ਅੱਜ ਤੱਕ ਤੁਸੀਂ ਕਿਸੇ ਗੱਲ ਦਾ ਇਲਮੀ ਜਵਾਬ ਨਹੀਂ ਦਿੱਤਾ। ਜ਼ਬਾਨੀ ਕਲਾਮੀ ਤੁਹਾਡੇ ਕੋਲੋਂ ਜਿੰਨੀਆਂ ਦਿਲ ਏ ਕਹਾਣੀਆਂ ਸੁਣ ਲਓ, ਜਾਂ ਜਿਹਦੇ ਵੀ ਮੁਤੱਲਕ ਹੈ। ਲੇਕਿਨ ਗੁਰੂ ਨਾਨਕ ਨੂੰ ਹੁਣ ਤੁਸੀਂ ਸਿੱਖ ਸਾਬਤ ਕਰਨਾ ਹੈ ਤੇ ਇਲਮੀ ਕਿਤਾਬੀ ਸਾਬਤ ਕਰਨਾ ਹੈ, ਨਾ ਕਿ ਐਵੇਂ ਫੂਕਰੀਆਂ ਮਾਰਨੀਆਂ, ਨਾ ਕਿ ਐਵੇਂ ਬੌਂਗੀਆਂ ਮਾਰਨੀਆਂ, ਨਾ ਇੱਧਰੋਂ ਚੁੱਕ ਕੇ ਇੱਧਰ ਲਾਣੀ ਹੈ ਤੇ ਨਾ ਉੱਥੋਂ ਚੁੱਕ ਕੇ ਇੱਧਰ ਲਿਆਉਣੀ ਹੈ। ਇਹ ਹੁਣ ਤੁਹਾਡਾ ਪੰਥੀਆਂ ਦਾ ਔਰ ਤੁਹਾਡੇ ਪਾਠੀਆਂ ਦਾ ਔਰ ਤੁਹਾਡੇ ਗ੍ਰੰਥੀਆਂ ਦਾ ਔਰ ਤੁਹਾਡੇ ਗੁਰੂਆਂ ਦਾ ਵੀ ਕੰਮ ਬਣਦਾ ਹੈ ਕਿ ਸਿਵਿਆਂ ਵਿੱਚੋਂ ਨਿਕਲ ਆਉਣਾ ਔਰ ਆਪਣੇ ਆਪ ਨੂੰ ਸਿੱਖ ਸਾਬਤ ਕਰਨਾ। ਔਰ ਤੁਸੀਂ ਵੀ ਭੱਜ ਦੌੜ ਜਿੰਨੀ ਹੋ ਸਕਦੀ ਹੈ ਕਰ ਦਿਓ, ਜਾਂ ਗੁਰ ਗ੍ਰੰਥ ਵਿੱਚੋਂ ਜਾਂ 10 ਗ੍ਰੰਥ ਵਿੱਚੋਂ, ਕਿਉਂਕਿ ਕਈ ਸਿੱਖ ਤੁਹਾਡੇ ਦੱਲੇ ਜਿਹੜੇ ਨੇ, ਉਹ ਆਂਹਦੇ ਨੇ ਅਸੀਂ ਇਹਨੂੰ ਮੰਨਦੇ ਹੀ ਨਹੀਂ ਹਾਂ 10 ਗ੍ਰੰਥ ਨੂੰ, ਔਰ ਜਿਹੜੇ ਮੰਨਦੇ ਨੇ ਉਹ ਤੇ ਸਾਬਤ ਕਰਨ ਨਾ, ਲੇਕਿਨ ਸਿੱਖ ਸਾਬਤ ਕਰਨਾ ਹੈ। ਜਾਓ, ਟਾਈਮ ਕਿਆਮਤ ਤੱਕ।